ਭੀੜ ਨਹੀਂ ਓ ਜਿੱਤਦੀ ਮੈਦਾਨ ਜੰਗ ਦਾ, ਭੀੜ ਨਹੀਂ ਓ ਜਿੱਤਦੀ ਮੈਦਾਨ ਜੰਗ ਦਾ, ਜਾਬਤੇ 'ਚ ਰਹਿ ਕੇ ਹੀ ਲੜਾਈਆਂ ਹੁੰਦੀਆਂ। ਸੜਕਾਂ 'ਤੇ ਆਕੇ ਪੈਂਦੇ ਹੱਕ ਮੰਗਣੇ, ਕੱਲੀ ਮਿਹਨਤ ਦੇ ਨਾਲ ਨਾ ਕਮਾਈਆਂ ਹੁੰਦੀਆਂ। ਸੜਕਾਂ 'ਤੇ ਆਕੇ ਪੈਂਦੇ ਹੱਕ ਮੰਗਣੇ, ਕੱਲੀ ਮਿਹਨਤ ਦੇ ਨਾਲ ਨਾ ਕਮਾਈਆਂ ਹੁੰਦੀਆਂ। ਧੁੱਪ ਵਿੱਚ ਸਾਰਾ ਦਿਨ ਬੀਜੇ ਮੁੜਕਾ, ਘਰ ਵਿੱਚ ਫੇਰ ਵੀ ਨਾ ਪੈਣ ਪੂਰੀਆਂ। ਸੀਰ ਪੂਣੇ ਵਿੱਚ ਦਾਤੀ ਪੱਲੀ ਬਚਦੀ, ਕੌਣ ਚੁੰਗ ਜਾਂਦਾ ਏ ਮੱਝਾਂ ਬੂਰੀਆਂ। ਬਾਲ ਤੇਰੇ ਦੇਖ ਸੁੱਕੇ ਰੋਟ ਚੱਬਦੇ, ਬਾਲ ਤੇਰੇ ਦੇਖ ਸੁੱਕੇ ਰੋਟ ਚੱਬਦੇ, ਕਿਹਦੇ ਲਈ ਹੀ ਦੁੱਧ ਤੇ ਮਲਾਈਆਂ ਹੁੰਦੀਆਂ। ਸੜਕਾਂ 'ਤੇ ਆਕੇ ਪੈਂਦੇ ਹੱਕ ਮੰਗਣੇ, ਕੱਲੀ ਮਿਹਨਤ ਦੇ ਨਾਲ ਨਾ ਕਮਾਈਆਂ ਹੁੰਦੀਆਂ। ਭੱਠਿਆਂ ਤੇ ਬੜੀਆਂ ਤੂੰ ਇੱਟਾਂ ਪੱਥੀਆਂ, ਛੱਤ ਤੇਰੇ ਘਰ ਵਾਲੀ ਚੋਂਦੀ ਰਹੀ। ਜਾਗ ਜਾਗ ਰਾਤਾਂ ਨੂੰ ਸੀ ਨੱਕੇ ਮੋੜਦਾ, ਮੱਥੇ ਦੀ ਲਕੀਰ ਤੇਰੀ ਸੌਂਦੀ ਰਹੀ। ਡਾਕੂਆਂ ਦੇ ਘਰੇ ਪੈਂਦੇ ਡਾਕੇ ਮਾਰਨੇ, ਡਾਕੂਆਂ ਦੇ ਘਰੇ ਪੈਂਦੇ ਡਾਕੇ ਮਾਰਨੇ, ਐਵੇਂ ਨਹੀਂ ਓ ਯਾਰਾ ਸੁਣਵਾਈਆਂ ਹੁੰਦੀਆਂ। ਭੀੜ ਨਹੀਂ ਓ ਜਿੱਤਦੀ ਮੈਦਾਨ ਜੰਗ ਦਾ, ਜਾਬਤੇ 'ਚ ਰਹਿ ਕੇ ਹੀ ਲੜਾਈਆਂ ਹੁੰਦੀਆਂ। ਸੜਕਾਂ 'ਤੇ ਆਕੇ ਪੈਂਦੇ ਹੱਕ ਮੰਗਣੇ, ਸੜਕਾਂ 'ਤੇ ਆਕੇ ਪੈਂਦੇ ਹੱਕ ਮੰਗਣੇ, ਕੱਲੀ ਮਿਹਨਤ ਦੇ ਨਾਲ ਨਾ ਕਮਾਈਆਂ ਹੁੰਦੀਆਂ, ਕੱਲੀ ਮਿਹਨਤ ਦੇ ਨਾਲ ਨਾ ਕਮਾਈਆਂ ਹੁੰਦੀਆਂ।